D C madam MANDIP ਦੀ ਡਿਗਰੀ ਨਕਲੀ ਨਿਕਲੀ। ਇੱਕ ਸੂਰਮਾ ਰਿਪੋਰਟਰ ਸੂਰਮਾ ਰਿਪੋਰਟਰ ਜਿਹਨੇ ਇਹ ਖਬਰ ਲਾਈ। ਅੱਛਾ, ਬੜੇ ਘੱਟ ਰਿਪੋਰਟਰ ਆ ਪੰਜਾਬ 'ਚ ਜਿਹੜੇ ਅਸਲੀ ਖਬਰਾਂ ਲਾਉਂਦੇ, ਬਾਕੀ ਸਾਰੇ ਖੱਚਾਂ ਆ, ਟੋਟਲ ਖੱਚਾਂ। ਇਹਨਾਂ ਦੀ ਮੈਂ ਭੈਣ ਦੀ ਟੰਗ, ਟੋਟਲ ਖੱਚਾਂ। ਇਹਨਾਂ ਵੇਖਣਾ ਵਿਊ ਕਿੱਥੋਂ ਆਉਂਦੇ ਆ। ਚਮਚਾਗਿਰੀਆਂ ਲੋਕਾਂ ਦੀਆਂ ਕਰ ਕਰ, ਵੱਡੇ ਬੰਦਿਆਂ ਦੀਆਂ, ਚਮਚੇ ਕੰਜਰ। ਮੀਡੀਆ ਕਾਹਦਾ, ਇਹ ਕੰਜਰ ਚਮਚੇ ਆ, ਇਹ ਗੰਦ ਆ, ਗੰਦ ਕੰਜਰ। ਇਹਨਾਂ ਨੇ ਬਸ ਧੰਦਾ ਬਣਾਇਆ ਹੋਇਆ ਵੀ ਕੁਛ ਵੀ ਕਰਕੇ ਸਾਨੂੰ ਵਿਊ ਆ ਜਾਣ, ਤੇ ਜੋ ਗੰਦ ਮੰਦ ਇਹਨਾਂ ਨੇ ਉਹਨਾਂ ਦੇ। ਉਹ ਬਰਾਊਨ ਕੁੜੀ, ਉਹ ਉਹਦੇ ਉਹਦੀ ਕੋਈ ਇੰਟਰਵਿਊ ਲੈਣ ਜਾਂਦੇ ਆ ਵੀ ਦੱਸ ਸਾਨੂੰ ਕੁੜੀਆਂ ਨੂੰ ਵੀ ਅੱਗੇ ਕਿਵੇਂ ਤਰੱਕੀ ਕਰ ਸਕਦੀਆਂ ਕੁੜੀਆਂ, ਦੱਸ ਯਾਰ, ਬਰਾਊਨ ਕੁੜੀ ਦੱਸੂ ਵੀ ਕੁੜੀਆਂ ਕਿਵੇਂ ਤਰੱਕੀ ਕਰਨਗੀਆਂ? ਇਹੋ ਜਿਹੇ ਜੋ ਖੱਚਾਂ ਮੀਡੀਆ ਬਣਿਆ ਹੋਇਆ, ਜੋ ਖੱਚਾਂ ਦੇ ਨਾਲ ਇੰਟਰਵਿਊ ਲੈ ਲੈ, ਝੂਠੀਆਂ ਗੱਲਾਂ ਬਣਾ ਬਣਾ ਕੇ ਲੋਕਾਂ ਨੂੰ ਉੱਲੂ ਬਣਾਉਂਦੇ ਆ। ਇੱਕ ਸੂਰਮੇ ਦਾ ਚੈਨਲ ਆ, ਇਹਨੇ ਫਿਰ ਦੱਸਿਆ ਵੀ ਊਧਮ ਸਿੰਘ ਦੀ ਉਹ ਕਹਾਣੀ ਝੂਠੀ। ਮੈਂ ਵਾਰ-ਵਾਰ ਆਪਣੇ ਦੋਸਤਾਂ ਨੂੰ ਕਹਿੰਦਾ ਹੁੰਦਾ ਸੀ, ਵਾਰ-ਵਾਰ ਸੋਚਦਾ ਹੁੰਦਾ ਸੀ ਵੀ ਇਹ ਕਿਵੇਂ ਹੋ ਸਕਦਾ ਵੀ ਇੱਕ ਬੰਦਾ ਆ, ਉਹ ਗਿਆ, ਇੱਕੀ ਸਾਲ ਬਾਅਦ ਉਹਨੇ ਕਿਤਾਬ 'ਚੋਂ ਪਿਸਤੌਲ ਕੱਢਿਆ ਤੇ ਉਹ ਜਿਹੜਾ ਕ੍ਰਿਸਟਨ ਹਾਲ ਸੀ ਉਹਦੇ ਵਿੱਚ ਜਾ ਕੇ ਜਨਰਲ ਅਡਵਾਇਰ ਤੋਂ ਬਦਲਾ ਲੈ ਲਿਆ। ਆਪਾਂ ਕਦੀ ਸੋਚੀ ਨਹੀਂ ਗੱਲ। ਸੋਚੋ, ਇਹ ਕਿਵੇਂ ਹੋ ਸਕਦਾ ਯਾਰ? ਉਹ ਬੰਦਾ ਰੋਜ਼ ਤਾਂ ਉੱਥੇ ਤੁਰਿਆ ਫਿਰਦਾ, ਕੁੱਤਾ ਘੁਮਾਉਂਦਾ ਪਾਰਕਾਂ 'ਚ, ਮਾਰਕੀਟ ਜਾਂਦਾ ਹੈ ਕੱਲਾ, ਨਾ ਉਹਦੇ ਕੋਈ ਸਿਕਿਉਰਿਟੀ, ਤੇ ਉਹਨੂੰ ਉੱਥੇ ਨਹੀਂ ਮਾਰਿਆ ਜਾ ਸਕਦਾ ਸੀ? ਕੀ ਗੱਲ ਵੀ ਉਹ ਕਿਤਾਬ 'ਚ ਪਿਸਤੌਲ ਲੈ ਕੇ ਤੇ ਉਹ ਕ੍ਰਿਸਟਨ ਹਾਲ 'ਚ ਹੀ ਮਾਰਨ ਜਾਣਾ ਸੀ? ਇਹ ਸਾਰੀਆਂ ਅੰਗਰੇਜ਼ਾਂ ਦੇ ਝੂਠੀਆਂ ਕਹਾਣੀਆਂ। ਅੱਛਾ, ਜੱਟ ਜੂਣਾ ਮੌੜ ਦੀ ਅਸਲੀ ਕਹਾਣੀ ਲੁਕੋਈ ਗਈ, ਉਹ ਨਕਲੀ ਕਹਾਣੀ ਬਣਾ ਕੇ ਉਹਨੂੰ ਚੋਰ, ਗੁੰਡਾ, ਲੁਟੇਰਾ ਜਿਹਾ ਬਣਾਤਾ ਵੀ ਉਹ ਜੀ ਉਹਦਾ ਭਰਾ ਡਾਕੂ ਸੀ ਤੇ ਉਹਨੇ ਕਿਹਾ ਬਦਲਾ ਲੈ ਲਈਂ, ਤੇ ਉਹ ਵੀ ਡਾਕੂ ਬਣ ਗਿਆ। ਦੱਸ, ਜਦ ਕਿ ਉਹ ਇੱਕ ਸੂਰਮਾ ਸੱਚਾ ਬੰਦਾ ਸੀ, ਇੱਕ ਭਗਤ ਰੱਬ ਸੂਰਮਾ ਜੱਟ ਬੰਦਾ ਸੀ। ਉਹਦੀ ਇੱਕ ਸੁੱਚੇ ਸੂਰਮੇ ਦੀ ਕਹਾਣੀ ਝੂਠੀ ਬਣਾਤੀ। ਉਹ ਪਿੰਡ ਵਾਲਿਆਂ ਫਿਰ ਰੌਲਾ ਰੌਲਾ ਪਾਇਆ। ਹੁਣ YouTube ਦਾ ਟਾਈਮ ਆਇਆ, ਨਹੀਂ ਭਾਈ ਇਹ ਝੂਠ, ਹਰ ਬੰਦੇ ਦੀ ਕਹਾਣੀ ਇਹਨਾਂ ਝੂਠੀ ਬਣਾਈ ਹੋਈ ਆ। ਭਗਤ ਸਿੰਘ ਦੀ ਇੰਨਾ ਪੂਰਾ ਹਿੰਦੁਸਤਾਨ ਮੰਨਦਾ ਹੀਰੋ, ਨੇਪਾਲ ਹੀਰੋ ਮੰਨਦਾ, ਬੰਗਲਾਦੇਸ਼ ਹੀਰੋ ਮੰਨਦਾ, ਪਾਕਿਸਤਾਨ ਹੀਰੋ ਮੰਨਦਾ, ਜਿੰਨੇ ਇੰਡੀਆ ਦੇ ਨਾਲ ਨਾਲ ਦੇਸ਼ ਆ ਉਹ ਸਾਰੇ ਭਗਤ ਸਿੰਘ ਨੂੰ ਹੀਰੋ ਮੰਨਦੇ ਆ, ਉਹਦੀ ਉਹਦੀ ਰਿਸਪੈਕਟ ਕਰਦੇ ਆ। ਉਹੀ ਮੈਂ ਵਾਰ-ਵਾਰ ਸੋਚਦਾ ਹੁੰਦਾ ਵੀ ਜਿਹੜੀ ਕਹਾਣੀ ਸਾਨੂੰ ਦੱਸੀ ਜਾਂਦੀ ਆ, ਜੇ ਭਗਤ ਸਿੰਘ ਐਡਾ ਮਹਾਨ ਸੀ ਤੇ ਆਹ ਛੋਟੀਆਂ-ਮੋਟੀਆਂ ਗੱਲਾਂ ਕਰਕੇ ਮਹਾਨ ਨਹੀਂ ਹੋਇਆ ਹੋਊਗਾ, ਉਹਨੇ ਕੁਝ ਵੱਡਾ ਕੀਤਾ ਹੋਊਗਾ, ਕੋਈ ਵੱਡੀ ਕ੍ਰਾਂਤੀ ਲਿਆਂਦੀ ਹੋਊਗੀ। ਉਹ ਹੌਲੀ ਹੌਲੀ ਹੁਣ YouTube ਤੋਂ ਲੋਕਾਂ ਨੂੰ ਗੱਲਾਂ ਸਾਹਮਣੇ ਆਉਣ ਲੱਗ ਪਈਆਂ। ਉਹ ਆਮ ਬੰਦੇ ਜਿਹੜੇ ਆ ਜਾਂ ਕੁਝ ਸੱਚੇ ਰਿਪੋਰਟਰ ਵਿਚਾਰੇ, ਬਾਕੀ ਆ ਜਿਹੜੇ ਗੰਦ ਖਾਨੇ ਮੱਕੜ ਮਹਿਕਮਾ, ਇਹਨਾਂ ਨੇ ਵੇਖਣਾ ਵੀ ਵਿਊ ਕਿੱਥੋਂ ਆਉਂਦੇ। ਇਹਨਾਂ ਨੇ ਕੋਈ ਕਿਤੇ ਕੰਜਰਖਾਨਾ ਹੋਇਆ ਉੱਥੇ ਭੱਜਣਾ ਛੇਤੀ ਛੇਤੀ ਜਾ ਕੇ ਇੰਟਰਵਿਊ ਲੈ ਕੇ ਹੋਰ ਕੰਜਰਖਾਨਾ ਵਧਾਉਣਾ, ਲੋਕਾਂ ਨੂੰ ਹੋਰ ਬਿੱਗ ਬੌਸ ਦਿਖਾਉਣਾ। ਪਰ ਇਹਨਾਂ ਸਭ ਨੂੰ, ਜਿੰਨੇ ਗੰਦ ਮੀਡੀਆ ਨਾਲ, ਸਾਰਿਆਂ ਨੂੰ ਪਤਾ ਹੁੰਦਾ ਵੀ ਇੱਥੇ ਆ ਹੋਇਆ, ਪਰ ਇਹਨਾਂ ਉਹ ਇਹਨਾਂ ਵੇਖਣਾ ਸਾਨੂੰ ਇਹ 'ਚ ਕੋਈ ਫਾਇਦਾ ਨਹੀਂ। ਫਿਰ ਦੂਜਾ ਇਹਨਾਂ ਵੇਖਣਾ ਵੀ ਨਹੀਂ ਯਾਰ, ਵੱਡੇ ਬੰਦੇ ਮਾੜਾ ਮੰਨਣਗੇ, ਜਿਨ੍ਹਾਂ ਦੇ ਕੁੱਤੇ, ਜਿਨ੍ਹਾਂ ਦੇ ਇਹ ਕੁੱਤੇ ਟਾਈਪ ਲੋਕ ਆ, ਜਿੱਦਾਂ ਮੀਡੀਆ ਮੂਡੀਆ ਬਣਿਆ ਫਿਰਦਾ ਨਾ, ਸਭ ਡੌਗੀ ਟਾਈਪ ਲੋਕ ਆ। ਆ ਚਾਰ ਪੰਜ ਬੰਦੇ ਛੱਡ ਕੇ, ਇੱਕ ਆਜ਼ਾਦ ਵੀਰ ਆ, ਆ ਤਿੰਨ ਚਾਰ ਹੋਰ ਆ, ਇਹ ਛੱਡ ਕੇ ਬਾਕੀ ਸਾਰੇ ਡੌਗ ਟਾਈਪ ਆ, ਕੁੱਤੇ ਟਾਈਪ। ਇਹ ਵੀਰ ਊਧਮ ਸਿੰਘ ਦਾ ਮੈਂ ਹਾਲੇ ਜਦੋਂ ਅਸਲੀ ਇਤਿਹਾਸ ਸਾਹਮਣੇ ਆਊਗਾ ਨਾ, ਫੇਰ ਦੇਖਿਓ। ਅੰਗਰੇਜ਼ਾਂ ਨੇ ਸਾਰੀਆਂ ਕਹਾਣੀਆਂ ਝੂਠੀਆਂ ਲਿਖ ਕੇ ਸਾਨੂੰ ਸੁਣਾਤੀਆਂ, ਅਸੀਂ ਮੰਨ ਗਏ। ਅਸੀਂ ਕਦੀ ਸੋਚਿਆ ਨਹੀਂ ਵੀ ਇਹ ਗੱਲਾਂ ਕਿਵੇਂ ਹੋ ਸਕਦੀਆਂ ਆ। ਇੱਕ ਬੰਦਾ ਆ, ਉਹ ਉੱਥੇ ਜੀ ਜਲਿਆਂ ਵਾਲੇ ਬਾਗ 'ਚ ਗੋਲੀ ਕਾਂਡ ਹੋਇਆ ਤੇ ਸਕੂਲ ਵਾਲੇ ਬੱਚੇ ਪਾਣੀ ਪਿਆਉਣ। ਉਹ ਯਾਰ ਸੋਚੋ, ਉਹ ਜਦੋਂ ਇਹੋ ਜਿਹਾ ਕਤਲੇਆਮ ਹੁੰਦਾ ਹੁੰਦਾ, ਉਦੋਂ ਸਕੂਲਾਂ ਦੇ ਬੱਚੇ ਪਾਣੀ ਪਿਆਉਣ ਆਉਂਦੇ ਯਾਰ? ਉੱਥੇ ਕੋਈ ਸੇਵਾ ਜਾਂ ਕੋਈ ਕਿੱਟੀ ਪਾਰਟੀ ਜਾਂ ਕੋਈ ਪਿਕਨਿਕ ਚੱਲ ਰਹੀ ਸੀ ਵੀ ਸਕੂਲਾਂ ਦੇ ਬੱਚੇ ਪਾਣੀ ਪਿਆਉਣ ਆਏ? ਫਿਰ ਉਹਨੇ ਸਹੁੰ ਖਾਧੀ, ਫਿਰ ਇੱਕੀ ਸਾਲ ਬਾਅਦ ਉਹ ਗਿਆ, ਉਹਨੇ ਜਾ ਕੇ ਪਸੋਂ। ਉਹ ਯਾਰ ਸੋਚਿਆ ਕਰੋ ਦਿਮਾਗ ਤੋਂ ਯਾਰ, ਇਹ ਝੂਠੀਆਂ ਕਹਾਣੀਆਂ ਬਣਾਈਆਂ ਹੋਈਆਂ। ਸਾਡੇ ਜਿਹੜੇ ਸੂਰਮੇ ਹੋਏ, ਉਹ ਬਹੁਤ ਵੱਡੇ ਹੋਏ ਆ, ਪਰ ਉਹਨਾਂ ਨੂੰ ਇਹਨਾਂ ਛੋਟੂ ਅੰਗਰੇਜ਼ਾਂ ਨੇ ਝੂਠੀਆਂ ਕਹਾਣੀਆਂ ਬਣਾ ਬਣਾ ਕੇ ਛੋਟੇ ਕਰ ਦਿੱਤਾ। ਅਸੀਂ ਢਾਡੀਆਂ ਕੋਲ ਹਮੇਸ਼ਾ ਸੁਣਦੇ ਹੁੰਦੇ ਸੀ, ਸਿੰਘਾਂ ਨੇ ਮੁਗਲਾਂ ਦਾ ਉਹ ਕਰਤਾ, ਸਿੰਘਾਂ ਨੇ ਮੁਗਲਾਂ ਦਾ ਉਹ ਕਰਤਾ। ਹੁਣ YouTube ਤੇ ਮੈਂ ਅਸਲੀ ਇਤਿਹਾਸ ਜਦੋਂ ਪੜ੍ਹਦਾ ਹੁੰਦਾ ਹਾਂ ਬੰਬੇ ਹੈਦਰਾਬਾਦ, ਤੇ ਉੱਥੇ ਇਤਿਹਾਸ ਹੀ ਹੋਰ ਹੁੰਦਾ ਸੀ। ਮੈਂ ਦੇਖਣਾ ਯਾਰ ਸਾਨੂੰ ਦੱਸਿਆ ਕੀ ਜਾਂਦਾ ਤੇ ਹੈ ਕੀ। ਹੁਣ ਹੌਲੀ ਹੌਲੀ ਕੁਝ ਚੈਨਲ ਆ ਜਿਹੜੇ YouTube ਤੇ ਉਹ ਸਰਚ ਕਰ ਕਰਕੇ ਵੀਡੀਓ ਪਾਉਣ ਲੱਗੇ ਆ ਵੀ ਮੁਗਲਾਂ ਨਾਲ ਤੇ ਸਿੱਖ ਕੌਮ, ਸਿੱਖ ਨਹੀਂ ਪੰਜਾਬੀ ਕਹਿੰਦੇ ਸੀ, ਪੰਜਾਬੀ। ਸਿੱਖ ਸ਼ਬਦ ਜਿਹੜਾ ਇਹ ਬਾਅਦ ਚ ਆਇਆ ਪੰਜਾਬੀ। ਇਹ ਸਿੱਖ ਸ਼ਬਦ ਜਿਹੜਾ ਇਹ ਅੰਗਰੇਜ਼ਾਂ ਦੇ ਟਾਈਮ ਦਾ ਆ। ਪੰਜਾਬੀ ਜਿਹੜੇ ਆ ਉਹਨਾਂ ਨੇ ਮਤਲਬ ਕਿੱਥੇ ਕਿੱਥੇ ਉਹਨਾਂ ਨੇ ਜਾ ਕੇ ਮਤਲਬ ਡਿਫੀਟ ਕੀਤੇ ਜੈਪੁਰ ਦੇ ਰਾਜੇ, ਜੋਧਪੁਰ ਦੇ ਰਾਜੇ, ਗੰਗਾ ਨਗਰ, ਕਿਹੜਾ ਵਾ ਉਹ, ਚੇਤਾ ਭੁੱਲ ਗਿਆ ਮੈਨੂੰ। ਫਿਰ ਯੂਪੀ, ਵੱਡੇ ਵੱਡੇ ਰਾਜੇ ਕਿੰਗਡਮ ਯੂਪੀ ਦਿੱਲੀ ਤੋਂ ਕ੍ਰਾਸ ਕਰਕੇ ਉਹਨਾਂ ਨੂੰ ਡਿਫੀਟ ਕੀਤਾ। ਵੱਡੀਆਂ ਵੱਡੀਆਂ ਕਹਾਣੀਆਂ, ਵੱਡੇ ਵੱਡੇ ਇਤਿਹਾਸ, ਪਰ ਇਹਨਾਂ ਨੇ ਸਿਰਫ ਦੋ ਕੁ ਗੱਲਾਂ ਬਣਾ ਕੇ ਦੱਸਤੀਆਂ, ਲੋਕੀ ਮੰਨ ਗਏ, ਲੋਕੀ ਮੰਨ ਗਏ ਵੀ ਇਹ ਸੱਚ ਆ। ਹੱਦ ਹੋ ਗਈ ਯਾਰ, ਹੱਦ ਹੋ ਗਈ, ਹੱਦ ਹੋ ਗਈ।